ਦਾ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਵੀ ਫਿਰੋਜ਼ਪੁਰ ਵਰਗੀ ਘਟਨਾ ਸਾਹਮਣੇ ਆਈ ਹੈ। ਚਰਿੱਤਰ ਤੇ ਸ਼ੱਕ ਦੇ ਆਧਾਰ ਤੇ ਭਰਾ ਨੇ ਕੀਤਾ ਹੈ ਭੈਣ ਦਾ ਕਤਲ। ਡੰਡੇ ਦੇ ਨਾਲ ਭੈਣ ਤੇ ਇੱਕ ਤੋਂ ਬਾਅਦ ਇੱਕ ਅੱਠ ਵਾਰ ਕੀਤੇ ਗਏ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਮਹਿਲਾ ਨੂੰ ਹਸਪਤਾਲ ਪਹੁੰਚਾਇਆ ਗਿਆ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮਹਿਲਾ ਦੀ ਮੌਤ ਹੋ ਗਈ ਹੈ। ਮਾਨਸਾ ਦੀ ਰਹਿਣ ਵਾਲੀ ਸੀ ਮ੍ਰਿਤਕ ਰਾਧਿਕਾ। ਦੱਸਦੀ ਹੈ ਕਿ ਬੱਤੀ ਸਾਲਾ ਰਾਧਿਕਾ ਦੀ ਦੋ ਹਜ਼ਾਰ ਸੋਲਾਂ ਦੇ ਵਿੱਚ ਸਿਰਸਾ ਰਾਏ ਸਿੰਘ ਦੇ ਨਾਲ ਲਵ ਮੈਰਿਜ ਹੋਈ ਸੀ ਤੇ ਵਿਆਹ ਤੋਂ ਬਾਅਦ ਦੋਵੇਂ ਫਤਿਹਾਬਾਦ ਰਹਿਣ ਲੱਗ ਪਏ। ਆ ਮੁਲਜ਼ਮ ਭਰਾ ਅਕਸਰ ਹੀ ਰਾਧਿਕਾ ਦੇ ਘਰ ਆ ਕੇ ਰਹਿੰਦਾ ਸੀਗਾ ਤੇ ਇਸ ਦੇ ਪਹਿਰਾਵੇ ਤੇ ਚਰਿੱਤਰ ਨੂੰ ਲੈ ਕੇ ਟੋਕਾ ਟਾਕੀ ਕਰਦਾ ਸੀਗਾ ਤੇ ਇਸ ਦੇ ਚੱਲਦਿਆਂ ਉਸਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੁਹਾਨੂੰ ਯਾਦ ਹੋਵੇਗਾ, ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਹੀ ਅਜਿਹੀ ਘਟਨਾ, ਅਜਿਹੀ ਵਾਰਦਾਤ ਨੂੰ ਇੱਕ ਪਿਤਾ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ, ਜਿਸ ਦੇ ਵੱਲੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ, ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਉਸ ਤੇ ਵੀ ਪਿਤਾ ਦੇ ਵੱਲੋਂ ਉਸ ਦੇ ਚਰਿੱਤਰ ਤੇ ਜੋ ਕਿ ਸ਼ੱਕ ਕੀਤਾ ਜਾਂਦਾ ਸੀਗਾ। ਤੇ ਹੁਣ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਵੀ ਫਿਰੋਜ਼ਪੁਰ ਵਰਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਚਰਿੱਤਰ ਤੇ ਸ਼ੱਕ ਦੇ ਆਧਾਰ ਤੇ ਭਰਾ ਨੇ ਹੀ